ਹਾਂਜੀ, ਕੀ ਹਾਲ ਚਾਲ ਮੇਰੇ ਵੀਰਾਂ ਤੇ ਭਰਾਵਾਂ ਦਾ? ਆਜੋ ਫਿਰ ਅੱਜ ਦਾ ਨਵਾਂ ਵਲੌਗ ਸਟਾਰਟ ਕਰਦੇ ਆਂ। ਅੱਜ ਸਿਉਣੇ ਛਤਰੀ ਦਾ ਕੱਪੜਾ, ਠੀਕ ਆ, ਨਵਾਂ ਕੱਪੜਾ ਸਿਉਣੇ ਆ। ਲਾਲ ਤਾਂ ਰੱਖਾਂਗੇ ਰੱਖਾਂਗੇ ਤੇ ਨੀਲਾ ਕੱਪੜਾ ਆਪਾਂ ਨੂੰ ਲੱਭਿਆ ਨਹੀਂ। ਦੋਨਾਂ ਛਤਰੀਆਂ ਦੇ ਕੱਪੜੇ ਸਿਉਣੇ ਆ, ਉਹਨੂੰ ਵੀ ਥੱਲੇ ਲਾਹੁਣੇ ਆ, ਠੀਕ ਆ ਗਾਇਸ। ਤੇ ਲਾਲ ਤਾਂ ਆਪਣੇ ਕੋਲੇ ਹੈਗਾ, ਨਾਲੇ ਉਹ ਬਾਹਲਾ ਭੈੜਾ ਜਿਹਾ ਹੋਇਆ ਪਿਆ ਰੰਗ, ਠੀਕ ਆ, ਉਹਦੇ ਉੱਤੇ ਹੀ ਸਿਉਂ ਦਾਂਗੇ। ਅੱਜ ਇਹ ਕੰਮ ਕਰਦੇ ਆ ਪਹਿਲਾਂ, ਨਾਲੇ ਵਲੌਗ ਬਣ ਜੂਗਾ। ਹੁਣ ਉਹ ਲਾਹੀਏ ਛਤਰੀ ਤੇ ਸਿਉਂ ਦਈਏ ਉੱਤੇ। ਪਹਿਲਾਂ ਇਸ ਛਤਰੀ ਦਾ ਕੱਪੜਾ ਸਿਉਣੇ ਆ, ਫਿਰ ਉਹਨੂੰ ਵੇਹਨੇ ਆ। ਪਹਿਲਾਂ ਇਹਨੂੰ ਲੈ ਚੱਲੀਏ ਥੱਲੇ, ਠੀਕ ਹੈ। ਕੱਪੜਾ ਵੀ ਵਿਖਾਉਣਾ ਤੁਹਾਨੂੰ ਮੈਂ। ਨੀਲਾ ਯਾਰ ਕੱਪੜਾ ਮਿਲਿਆ ਨਹੀਂ ਮੈਨੂੰ, ਤਾਂ ਮੈਂ ਸੋਚਿਆ ਉਹੋ ਜਿਹਾ ਕੱਪੜਾ ਲਾ ਲਈਏ। ਨਾ ਹੀ ਕਿਸੇ ਦੇ ਉਹੋ ਜਿਹਾ ਕੱਪੜਾ ਲੱਗਿਆ ਆਪਣੇ ਇੱਥੇ ਕਿਤੇ, ਠੀਕ ਆ, ਤੇ ਨਾ ਹੀ ਪਿੰਡ 'ਚ ਵੀ ਨਹੀਂ ਲੱਗਿਆ ਉਹ ਇਹੋ ਜਿਹਾ ਕੱਪੜਾ ਲਿਆਂਦਾ ਆਪਾਂ, ਤੇ ਨਾ ਹੀ ਮਿਲਣਾ ਉਹ ਰੰਗ ਛੇਤੀ ਕਿਤੇ, ਠੀਕ ਆ ਗਾਇਸ। ਲਓ ਜੀ, ਆ ਰਿਹਾ ਲਾਲ ਤੇ ਆ ਰਿਹਾ ਕੱਪੜਾ। ਆਹ ਕੱਪੜਾ ਲਾਵਾਂਗੇ ਛਤਰੀ ਤੇ ਆਪਾਂ, ਸੈੱਟ ਕਰਕੇ ਤੁਹਾਨੂੰ ਵਿਖਾਉਣਾ ਮੈਂ ਕਿਵੇਂ ਲਾਉਣਾ, ਕਿਸ ਤਰੀਕੇ ਦੇ ਨਾਲ ਲਾਉਣਾ, ਠੀਕ ਹੈ। 1 ਮਿੰਟ ਰੁਕੋ ਤੁਸੀਂ। ਹਾਂਜੀ ਗਾਇਸ, ਸਕੀਮ ਬਦਲ ਗਈ ਤੁਹਾਡੇ ਬਾਈ ਦੀ, ਠੀਕ ਹੈ। ਹੁਣ ਇਕੱਲਾ ਆਪਾਂ ਰੈੱਡ ਕਲਰ ਹੀ ਸਿਉਂਵਾਂਗੇ ਛਤਰੀ ਤੇ, ਠੀਕ ਆ। ਆਹ ਟੋਟਾ ਕੱਟ ਕੇ ਮੈਂ ਨਾਲ ਸਿਉਂ ਦੇਣਾ, ਇਕੱਲਾ ਲਾਲ ਹੀ ਦੋਨੇ ਛਤਰੀਆਂ ਤੇ ਸਿਉਂਵਾਂਗੇ, ਠੀਕ ਹੈ ਗਾਇਸ। ਕਿਉਂਕਿ ਇਹ ਕੋਈ ਰੀਜ਼ਨ ਹੈ, ਉਹ ਤੁਹਾਨੂੰ ਬਾਅਦ ਚ ਦੱਸਾਂਗੇ ਰੀਜ਼ਨ ਕੀ ਹੈ। ਇਸ ਰੰਗ ਤੇ ਕਬੂਤਰ ਬਹਿੰਦਾ ਨਹੀਂ ਤੇ ਆਹ ਲਾਲ ਤੇ ਹਰੇਕ ਹੀ ਬਹਿ ਜਾਂਦਾ ਕਬੂਤਰ, ਤਾਂ ਕਰਕੇ। ਤੇ ਨਾਲੇ ਮਾਮੇ ਦੇ ਮੁੰਡੇ ਕੋਲੇ ਵੀ ਲਾਲ ਨੀਲੀ ਹੈਗੀ ਆ, ਨੀਲਾ ਕੱਪੜਾ ਮਿਲਿਆ ਨਹੀਂ। ਉਹ ਕਹਿੰਦਾ ਚੱਲ ਕੋਈ ਨਾ, ਕੱਲੀ ਤਹਿ ਕਰ ਦੇ ਤੂੰ, ਲਾਲ ਦੀ ਤਹਿ ਕਰ ਦੇ ਮਤਲਬ। ਤੇ ਨਾਲੇ ਆਪਣੇ ਕੋਲ ਕੱਪੜਾ ਆਹ ਵਧੀਆ ਪਿਆ। ਇਹ ਚੰਗੀ ਤਰ੍ਹਾਂ ਸਿਉਂ ਸਿਉਂ ਕੇ ਫਿਰ ਤੁਹਾਨੂੰ ਵਿਖਾਉਣੇ ਆ ਕੀ ਕਿਹੋ ਜਿਹਾ ਮਤਲਬ ਹੋ ਰਿਹਾ ਹੈ ਸਿਸਟਮ, ਠੀਕ ਹੈ ਗਾਇਸ। 3। ਲਓ ਜੀ, ਛਤਰੀ ਦਾ ਕੱਪੜਾ ਸਿਉਂਤਾ ਜੀ, ਰੈੱਡ ਕਲਰ ਸਿਉਂਤਾ ਜੀ, ਰੈੱਡ ਕਲਰ ਕਹਿੰਦੇ ਵੀਰੋ। ਤੇ ਆ ਜੀ ਅੱਧਾ ਟੋਟਾ ਸੀ ਆਪਣੇ ਕੋਲੇ ਲਾਲ ਰੰਗ ਦਾ, ਇਸ ਕਰਕੇ ਅੱਧਾ ਟੋਟਾ ਹੀ ਆਪਾਂ ਸਿਉਂਤਾ, ਵੀ ਮਤਲਬ ਦੋ ਟੋਟਿਆਂ ਨੂੰ ਜੁਆਇੰਟ ਕਰਕੇ ਮਸ਼ੀਨ ਨਾਲ ਟੇਢੀ ਵਿੰਗੀ ਲਾਈਨ ਜਿਹੀ ਮਾਰ ਕੇ ਸਿਉਂਤਾ। ਤੇ ਛਤਰੀ ਤੇ ਕੱਪੜਾ ਇੱਕ ਤਾਂ ਟੈਂਪਰੇਰੀ ਕੰਮ ਕੀਤਾ। ਜੇ ਵਧੀਆ ਲੱਗਿਆ ਕੱਪੜਾ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਫੋਲੋ ਕਰੋ, ਸਬਸਕ੍ਰਾਈਬ ਕਰੋ, ਸਾਰਾ ਕੁਝ ਕਰੋ। ਫੋਟੋ ਕੰਮ ਬੰਦ ਕਰੀਂ। ਕੀ ਹਾਲ ਚਾਲ? ਫਿਲਹਾਲ ਨੈਕਸਟ ਡੇ ਆ, ਠੀਕ ਆ। ਅੱਜ ਦਾ ਨਵਾਂ ਉਹੀ ਵਲੌਗ ਸਟਾਰਟ ਕਰੀ ਜਾਂਦੇ ਜਿਹੜਾ ਕੱਲ੍ਹ ਬਣਾਇਆ ਸੀ। ਤੇ ਲਾਲ ਕੱਪੜਾ ਵੀ ਅੱਜ ਆਪਾਂ ਸ਼ਹਿਰੋਂ ਲਿਆਂਦਾ ਛਤਰੀਆਂ ਤੇ ਲਾਉਣ ਨੂੰ। ਇੱਕ ਤੇ ਤਾਂ ਲਾਤਾ ਤੇ ਹੁਣ ਲਾਵਾਂਗੇ ਤਾਂਹ ਵਾਲੀ ਤੇ, ਲਾਹੁਣੇ ਆ ਥੱਲੇ। ਤੇ ਕੱਪੜਾ ਫੁੱਲ ਦੋ ਛਤਰੀਆਂ ਦਾ ਹੈਗਾ ਵੀ ਕਮੈਂਟ ਕਰਕੇ ਦੱਸੋ ਵੀ ਇਸ ਛਤਰੀ ਤੇ ਵੀ ਲਾਈਏ ਜਾਂ ਨਾ ਲਾਈਏ। ਇੱਕ ਤਰ੍ਹਾਂ ਤਾਂ ਆਹ ਕੱਪੜਾ ਲਾਇਆ ਹੋਇਆ ਇਹਦੇ ਤੇ, ਠੀਕ ਆ। ਤੁਸੀਂ ਕਮੈਂਟ ਕਰਿਓ, ਫਿਰ ਇਹਦੇ ਨੈਕਸਟ ਵੀਡੀਓ ਤੇ ਇਹਦੇ ਉੱਤੇ ਵੀ ਕੱਪੜਾ ਲਾ ਦਾਂਗੇ ਤੇ ਉਹਦੇ ਤੇ ਵੀ ਲਾਉਣੇ ਆ ਲਾਹ ਕੇ ਚੰਗੀ ਤਰ੍ਹਾਂ। ਤੇ ਕਬੂਤਰ ਵੀ ਵਿਖਾਉਣੇ ਆ ਤੁਹਾਨੂੰ, ਦਾਣੇ ਦੂਣੇ ਪਾਉਣ ਵਾਲੇ ਆ। ਸ਼ਹਿਰ ਗਏ ਸੀ, ਹੁਣੇ ਹੀ ਆਏ ਆ, ਠੀਕ ਆ ਗਾਇਸ।
ਤੇ ਖੋਲੀਏ ਖੁੱਡਾ ਯਾਰ, ਵੇਖੀਏ ਕਬੂਤਰ ਦਾਣੇ ਦੂਣੇ ਪਾਉਣ ਵਾਲੇ। ਬਿੱਠਾਂ ਨਾਲ ਖੁੱਡਾ ਭਰਿਆ ਪਿਆ ਪਾਣੀ, ਖੁੱਡਾ ਕੀ ਭਰਿਆ ਪਿਆ, ਪਾਣੀ ਵਾਲਾ ਡੋਂਗਾ ਭਰਿਆ ਪਿਆ। ਤੇ ਇਹਨੂੰ ਵੀ ਕਰਦੇ ਆ ਸਾਫ ਸੂਫ ਤੇ ਨਵਾਂ ਪਾਣੀ ਪਾਉਣੇ ਆ ਤੇ ਦਾਣੇ ਦੂਣੇ ਪਾਉਣੇ। ਪਹਿਲਾਂ ਛਤਰੀ ਦੇ ਕੱਪੜਾ ਸਿਉਂ ਲਈਏ, ਫਿਰ ਇਹ ਕੰਮ ਕਰਨਾ। ਅਤੇ ਕਮੈਂਟ ਕਰਕੇ ਦੱਸਿਓ ਜੋੜੀਆਂ ਕਿਵੇਂ ਲੱਗੀ ਆਹ ਸ਼ਾਖਾ ਕਬੂਤਰ ਤੇ ਖੱਟੀ ਕਾਲੀ, ਖੱਟੀਆਂ ਦੀ ਕਬੂਤਰੀ ਖੱਟੀ ਕਾਲੀ ਦੀ ਨਹੀਂ ਲਾ ਕੇ। ਤੇ ਹੁਣ ਫਿਲਹਾਲ ਛਤਰੀ ਦਾ ਕੱਪੜਾ ਸਿਉਣੇ ਆ। ਛਤਰੀ ਦਾ ਕੱਪੜਾ ਆ ਰਿਹਾ, ਸੂਈ ਧਾਗਾ ਵੀ ਇੱਥੇ ਆ, ਲਾਈਏ ਥੱਲੇ ਛਤਰੀ। ਇਹ ਛਤਰੀ ਵੀ ਥੱਲੇ ਲਾ ਕੇ ਰੱਖ ਲਈ ਮੈਂ ਤੇ ਇਹਦੇ ਤੇ ਰੈੱਡ ਕਲਰ ਦਾ ਕੱਪੜਾ ਸਿਉਣੇ ਆ, ਇਹਦੇ ਉੱਤੇ ਸਿਉਂ ਦਿੰਨੇ ਆ। ਠੀਕ ਆ, ਆਹ ਕੱਪੜਾ ਜਿਵੇਂ ਹੁਣ ਛਤਰੀ ਰੱਖ ਲਈਏ ਪਹਿਲਾਂ ਤਾਂ ਥੱਲੇ, ਕੋਈ ਗੱਲ ਵੀ ਨਹੀਂ ਆਉਂਦੀ ਕਿਉਂਕਿ ਪੱਠੇ ਵੱਢ ਕੇ ਹਟੇ ਆ, ਸਾਹ ਚੜਿਆ ਪਿਆ। ਕੀ ਦੱਸੀਏ ਗਾਇਸ ਕੀ ਚੱਲ ਰਿਹਾ ਹੈ। ਤੇ ਪਹਿਲਾਂ ਕੱਟ ਲਈਏ ਇੱਕ ਵਾਰ, ਮੈਂ ਸਹੀ ਕਰਕੇ ਕੱਪੜਾ ਰੱਖਦਾ ਇਹਦੇ ਤੇ ਕਿੰਨਾ ਆਊਗਾ ਕਿੰਨਾ ਨਹੀਂ। ਕੈਂਚੀ ਲਿਆਉਣੇ ਥੱਲੋਂ ਜਾ ਕੇ ਤੇ ਨਾਲੇ ਹੇਠਲੇ ਕਬੂਤਰ ਵੀ ਵਿਖਾ ਦਿੰਨੇ ਆ। ਯਾਰ ਇੱਕ ਮਿੰਟ, ਮੈਨੂੰ ਕੱਟਣੀ ਪਊਗੀ ਵੀਡੀਓ, ਫਿਰ ਕਰਦਾ। ਲਓ ਜੀ ਪਾਣੀ ਤੇ ਖੜ ਜਾਓ ਜੀ। ਲਓ ਜੀ ਪਾਣੀ ਤੇ ਦਾਣੇ ਲਿਆਂਦੇ, ਨਾਲ ਹੀ ਛਤਰੀ ਤੇ ਕੱਪੜਾ ਰੱਖਤਾ। ਤੇ ਫਿਲਹਾਲ ਹੁਣ ਦਾਣੇ ਪਾ ਦਈਏ ਪਹਿਲਾਂ, ਫਿਰ ਛਤਰੀ ਤੇ ਕੱਪੜਾ ਸਿਉਵਾਂਗੇ। ਠੀਕ ਹੈ, ਗੇਟ ਖੋਲ ਦਈਏ ਖੁੱਡੇ ਦਾ, ਗੇਟ ਖੋਲ ਕੇ ਦਾਣੇ ਪਾ ਦਈਏ। ਖਾ ਲਓ ਦਾਣੇ ਖਾਣੇ ਆ ਤਾਂ। ਇੱਕ ਮਿੰਟ ਗਾਇਸ, ਡੱਬਾ ਇਹਦਾ ਢੱਕਣ ਖੋਲਾਂ ਮੈਂ। ਉਹ ਜੀ ਢੱਕਣ ਦਾ ਖੋਲ ਲਿਆ, ਹੁਣ ਥੋੜੇ ਜਿਹੇ ਦਾਣੇ ਪਾ ਦਈਏ ਕਰਾਂ, ਜਿੰਨੇ ਕੁ ਖਾ ਲੈਣ, ਫਿਰ ਦੁਬਾਰਾ ਪਾ ਦਾਂਗੇ। ਲੈ ਖਾ ਲਓ, ਇੱਕ ਰਾਂ ਇਹਨੇ ਕੁ ਖਾ ਲੈਣ ਦੋ, ਫਿਰ ਥੋੜੇ ਜਿਹੇ ਹੋਰ, ਬਸ ਭਰ ਜੂ ਢਿੱਡ। ਇੱਕ ਰਾਂ ਇਹਨੇ ਕੁ ਖਾ ਲੈਣ ਤੋਂ ਮੁੜ ਕੇ ਖੁੱਡੇ 'ਚ ਪਏ ਰਹਿੰਦੇ ਆ, ਗੰਦ ਮੱਚ ਜਾਂਦਾ। ਠੀਕ ਆ, ਜ਼ਿਆਦਾ ਵੀ ਨਹੀਂ ਪਾਉਣੇ, ਜਿੰਨੇ ਕੁ ਇਹਨਾਂ ਦੀ ਖੁਰਾਕ ਆ ਉਨੀ ਕੁ ਪਾਉਣੇ ਆ, ਵੱਧ ਦਾਣੇ ਨਹੀਂ ਪਾਉਣੇ ਖੁੱਡੇ 'ਚ, ਮਤਲਬ ਵੱਧ ਦਾਣੇ ਨਹੀਂ ਰੱਖਣੇ, ਬਸ ਇਹ ਤਾਂ ਗੱਲ ਠੀਕ ਆ। ਤੇ ਹੁਣ ਛਤਰੀ ਦਾ ਕੱਪੜਾ ਸਿਉਂ ਦਈਏ, ਕੱਟ ਵੱਢ ਲਾਂ ਮੈਂ, ਫਿਰ ਕਰਦਾ ਜੀ। ਕੱਪੜਾ ਤਾਂ ਪੂਰਾ ਕੱਟ ਕੇ ਰੱਖ ਲਿਆ ਤੇ ਹੁਣ ਸੂਈ ਧਾਗੇ ਨਾਲ ਸਿਉਂ ਦਈਏ। ਤੇ ਸ਼ਾਮ ਦਾ ਵੇਲਾ, ਠੀਕ ਆ, ਸੂਰਜ ਛਿਪ ਗਿਆ ਤੇ 10 ਮਿੰਟ ਲੱਗਣੇ ਆਪਣੇ ਗਿਣਤੀ ਦੇ। ਠੀਕ ਆ, ਮਤਲਬ ਉਨੀ ਸਫਾਈ ਨਾਲ ਨਹੀਂ ਕੰਮ ਹੋਣਾ ਆਪਣੇ ਤੋਂ, ਪੂਰੀ ਸਫਾਈ ਨਾਲ ਸੋਚਾਂਗੇ ਵੀ ਕਰਾਂਗੇ। ਠੀਕ ਆ, ਜੋ ਵੀ ਕਰਾਂਗੇ ਤੁਹਾਡੇ ਸਾਹਮਣੇ ਕਰਾਂਗੇ। ਹੁਣ ਬਾਹਲੀਆਂ ਗੱਲਾਂ ਹੀ ਨਹੀਂ ਆਉਂਦੀਆਂ, ਮਿੰਟੋ ਮਿੰਟ ਕੰਮ ਨਿਬੇੜ ਦਈਏ। ਵਲੌਗ ਦੇ ਵਿੱਚ ਗਾਇਜ਼ ਪਹਿਲਾਂ ਪਾਣੀ ਪਾ ਦਈਏ ਕਬੂਤਰਾਂ ਨੂੰ, ਫੇਰ ਹੀ ਕਰਾਂਗੇ ਟਾਟਾ ਬਾਏ ਬਾਏ। ਪਾਣੀ ਡੋਲਤਾ, ਖੜ ਜਾਓ ਇੱਕ ਮਿੰਟ। ਹੇਠਲੇ ਕਬੂਤਰਾਂ ਨੂੰ ਵੀ ਪਾਉਣ ਵਾਲਾ, ਉਹਨਾਂ ਨੂੰ ਚੱਲ ਮੈਂ ਪਾ ਦੂੰਗਾ। ਆਹ ਕਬੂਤਰ ਵਿਖਾ ਦਈਏ ਮਾੜੇ ਜਿਹੇ ਦੁਬਾਰਾ ਫਿਰ ਚੈੱਕ ਕਰੋ। ਆਹ ਸ਼ਾਖਾ ਕਬੂਤਰ, ਖੱਟੀਆਂ ਦੀ ਕਬੂਤਰੀ ਤੇ ਸ਼ਾਖਾ ਕਬੂਤਰ। ਠੀਕ ਆ, ਦਾਣੇ ਦੂਣੇ ਖਾ ਲਏ ਤੇ ਹੁਣ ਪਾ ਦਈਏ ਪਾਣੀ। ਇੱਕ ਮਿੰਟ। ਲਓ ਜੀ, ਪਾਣੀ ਦੇ ਭਰਤੇ ਕੱਪ, ਇੱਕ ਕੱਪ ਹੀ ਵਾਧੂ ਇਹਨਾਂ ਨੂੰ ਤਾਂ। ਆਇਓ ਵੀ ਮਿੱਤਰੋ, ਪੀ ਲਓ ਪਾਣੀ। ਆਇਓ ਆਇਓ ਆਇਓ।
ਦੁਬਾਰਾ ਪਾਣੀ ਉਠਾ ਕੇ ਪਾਤਾ ਤੇ ਹੁਣ ਪੀ ਲੈਣਗੇ ਆਪੇ ਹੀ। ਤੇ ਆਪਾਂ ਚੱਲਦੇ ਥੱਲੇ। ਦੋਨੇ ਛਤਰੀਆਂ ਤੇ ਸਿਉਂਤਾ ਕੱਪੜਾ, ਇੱਕ ਤੇ ਵੀ ਲਾਲ, ਦੂਜੀ ਤੇ ਵੀ ਲਾਲ, ਦੋਨੇ ਲਾਲ ਕਰਤੀਆਂ। ਤੇ ਹੁਣ ਆਪਣੇ ਕੋਲੇ ਬਾਂਸ ਇੱਕ ਹੈ ਤੇ ਟਾਂਗੀਆਂ ਛਤਰੀਆਂ ਦੋ ਆ, ਇੱਕ ਬਾਂਸ ਹੋਰ ਲਿਆਉਣੇ ਆ ਕਿਤੋਂ ਨਾ ਕਿਤੋਂ ਕਰਕੇ ਜੁਗਾੜ ਵੀ ਬੜਾ ਔਖਾ ਲਿਆਂਦਾ ਸੀ। ਠੀਕ ਹੈ ਗਾਇਸ, ਤੇ ਇਹਦਾ ਵੀ ਕਰਦੇ ਆ ਫਿਰ, ਜਦੋਂ ਛਤਰੀ ਲਿਆਂਦੀ ਤਾਂ ਬਾਂਸ ਵੀ ਚਾਹੀਦਾ ਹੀ ਆ। ਖੜ੍ਹ ਜਾਓ 2 ਕੁ ਦਿਨ ਤੇ ਆਹ ਨਵੀਂ ਛਤਰੀ ਲਾਇਆ ਕਰਾਂਗੇ, ਉਹ ਵਿੰਗੀ ਹੈਗੀ ਛਤਰੀ, ਉਹਨੂੰ ਰੱਖ ਦਾਂਗੇ। ਤੇ ਦੋਨਾਂ ਦਾ ਲਾਲ ਸੇਮ ਸੇਮ ਕੱਪੜਾ ਹੋ ਗਿਆ, ਨਾਲੇ ਵਧੀਆ ਰੈੱਡ ਕਲਰ ਮਤਲਬ ਵਧੀਆ, ਤਾਂ ਕਰਕੇ। ਤੇ ਚਲੋ ਹੁਣ ਵਲੌਗ ਨੂੰ ਇੱਥੇ ਆਪਾਂ ਸਮਾਪਤ ਕਰਦੇ ਹਾਂ, ਮਿਲਦੇ ਹਾਂ ਕਿਸੇ ਨੈਕਸਟ ਵਲੌਗ ਦੇ ਵਿੱਚ।